ਹੋਰ ਆ ਬਾਈ, 17 ਕਿਲੋ ਕੰਡੇ ਵਾਲਾ ਜਮਾ ਤਿਆਰ ਆ।
ਠੀਕ ਹੈ।
ਜੇ ਬੰਦਾ ਮੰਨ ਕੇ ਚੱਲ ਆਉਂਦਾ, ਕੋਈ ਸਾਈ ਕਰਦਾ ਪਾਸ, ਮੰਨ ਕੇ ਚੱਲ ਅਗਲਾ ਸਾਈ ਕਰਦਾ, ਕਿਰਾਇਆ ਜੇ ਘੱਟ ਨਿਕਲ ਜਾ ਕੰਡੇ ਵਾਲਾ ਚੋਂ, ਆਪਾਂ ਯਾਰ ਕਿਰਾਇਆ ਦੇ ਕੇ ਤੋਰਾਂਗੇ।
ਹਾਂ,
ਹੋਰ
ਲਓ ਵੀ ਸੱਜਣੋ, ਐਡੀ ਵੱਡੀ ਗਾਰੰਟੀ ਦੇਤੀ ਬੰਦੇ ਨੇ, ਕਹਿੰਦਾ ਜੇ 17 ਤੋਂ ਘੱਟ ਨਿਕਲਿਆ ਨਾ ਖਰਚਾ ਦੇ ਕੇ ਤੋਰ ਦੂੰ।
ਦਿਨ ਵੀ ਮੰਨ ਕੇ ਚੱਲ ਚੌਥਾ ਦਿਨ ਆ ਵੀਰੇ, ਦੰਦਾਂ ਤੇ ਮਾਸ ਪਿਆ, ਅਗਲਾ ਪੱਟ ਕੇ ਦੇਖ ਲੈ ਜਮਾ, ਕੋਲੇ ਆਊਗਾ ਜਾਂ ਤਸੱਲੀ ਕਰੇ ਸਾਰੀ ਯਾਰ।
ਠੀਕ ਹੈ ਬਾਈ, ਠੀਕ ਹੈ। ਲਓ ਵੀ ਕਹਿੰਦਾ ਰਿਜ ਦੇ ਘਰੇ ਖੜਿਆ, ਪਿੰਡ ਬਿਦਾਲਾ ਜ਼ਿਲਾ ਬਠਿੰਡਾ ਆ ਗਿਆ ਹਨਾ ਬਾਈ, ਬਠਿੰਡਾ ਜ਼ਿਲ੍ਹਾ ਹੈ। ਆਪਣੇ ਭਰਾਵਾਂ ਕੋਲੇ ਚਾਰ ਨਗ ਸੇਲ, ਦੋ ਗੱਭਣ, ਦੋ ਸੂਈਆਂ ਹੋਈਆਂ। ਤੇ ਜੇ ਮੈਂ ਨਗਾਂ ਦੀ ਗੱਲ ਕਰਾਂ ਨਾ, ਚਾਰੇ ਨਗ ਜਮਾ ਕਮਾਲ ਦੇ ਨੇ ਸੱਜਣੋ, ਤਸੱਲੀ ਕਰਾਉਂਦੇ ਆ ਵੀ ਹਾਂ ਕੋਈ ਚੀਜ਼ ਹੈਗੇ ਐ। ਪਹਿਲਣ ਦਾ ਨਗਾ ਦੇਖ ਲਓ ਇੱਕ ਨੰਬਰ ਵਾਲਾ। ਜੇ ਗਾੜੀ ਗੂੜੀ ਦੀ ਗੱਲ ਕਰਾਂ ਨਾ, ਕਰਮ ਵਾਲੀ ਦੀ 1.5 ਗਿੱਠ ਦੀ ਗਾੜੀ ਹੋ ਆਰਾਮ ਨਾਲ, ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ ਹੋਇਆ, ਦਿਖਾ ਦੇ ਸੱਜਣਾ। ਸੋਹਣੇ ਅੰਡਰ ਵਾਲੀ ਆ ਬਹੁਤ ਜ਼ਿਆਦਾ, ਜਾਇਜ਼ ਰੇਟ ਵਾਲੀਆਂ ਵੀ ਨਾ ਤੇ ਚੰਗੇ ਰੇਟ ਵਾਲੀਆਂ ਵੀ ਹੈਗੀਆਂ ਨਾ ਚੰਗੀਆਂ। ਬਾਕੀ ਬਾਈ ਕੁਲਦੀਪ ਨਾਲ ਗੱਲ ਕਰਾਉਨੇ ਆ, ਆਜੋ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਪਰਿਵਾਰ?
ਠੀਕ ਆ, ਠੀਕ ਆ, ਵਧੀਆ ਵੀਰੇ ਸਰ।
ਕੁਲਦੀਪ, ਪਹਿਲਾਂ ਤਾਂ ਛੇਤੀ ਛੇਤੀ ਨਾ ਆਪਣਾ ਐਡਰੈਸ ਦੱਸ ਦੇ।
ਐਡਰੈਸ ਵੀਰੇ ਪਿੰਡ ਬਿਦਾਲਾ, ਜ਼ਿਲਾ ਬਠਿੰਡਾ ਵੀਰੇ, ਨੇੜੇ ਰਾਮਪੁਰਾ ਤੇ ਤਪਾ ਰਹਿ ਜਾਂਦਾ, ਇਧਰੋਂ ਚੌ ਬੱਲੋ ਰਹਿ ਜਾਂਦਾ ਵੀਰੇ।
ਹਾਂਜੀ ਬਾਈ, ਠੀਕ ਹੈ ਬਾਈ, ਠੀਕ ਹੈ। ਕੁਲਦੀਪ ਘਰ ਕਿੱਥੇ ਜੇ ਆ?
ਘਰ ਵੀਰੇ ਚੌ ਵਾਲੀ ਸੜਕ ਤੇ ਆ, ਸੂਏ ਦੇ ਕੋਲੇ ਖੇਤਾਂ 'ਚ ਘਰ ਆ।
ਠੀਕ ਹੈ ਕੁਲਦੀਪ, ਜੇ ਹੁਣ ਆਹ ਤੋਹਫੇ ਦੀ ਗੱਲ ਕਰੀਏ ਨਾ, ਮੈਂ ਨੇੜੇ ਜੇ ਹੋ ਕੇ ਦਿਖਾਵਾਂ ਸੱਜਣਾ ਨੂੰ ਆਪਣੇ ਨੂੰ ਨਾੜਾਂ ਨੂੜਾਂ ਨਾ ਕਰਮ ਵਾਲੀ ਦੇ, ਮੈਨੂੰ ਲੱਗਦਾ ਗਿੱਠ ਤੋਂ ਬਾਹਰ ਗਾੜੀ ਹੋਊ ਹਨਾ ਕੁਲਦੀਪ?
ਹਾਂਜੀ, ਓਨੀ ਬਾਈ ਜਮਾ ਸੂ ਧੁੰਨੀ ਤੱਕ ਆ, ਮੂਹਰੇ ਪਿੱਛੇ ਸੂ ਤੱਕ ਲੇਵਾਗਾ।
ਠੀਕ ਹੈ, ਦਿਖਾ ਦੇ ਆਪਣੇ ਸੱਜਣਾ ਨੂੰ ਪੂਸ ਬਾਸ ਪਾਸੇ ਕਰਕੇ ਨਾ। ਆਹ ਦੇਖ ਲਓ ਸੱਜਣੋ, ਪੰਡ ਲੇਵੇ ਦੀ ਹੈ ਤੇ ਕਰਮ ਵਾਲੀ ਬਿਊਟੀ।
ਹਜੇ ਟਾਈਮ ਵੀ ਬਾਈ 2 ਵੱਜ ਕੇ 10 ਮਿੰਟ ਹੀ ਹੋਏ ਹੋਣਗੇ,
ਹਾਂ ਕੁਲਦੀਪ, ਟਾਈਮ ਕੱਢ, ਟਾਈਮ ਦਿਖਾ ਆਪਣੇ ਸੱਜਣਾ ਨੂੰ, ਕੋਈ ਆਏ ਨਾ ਕਹਦੇ ਵੀ।
2 ਵੱਜ ਕੇ 13 ਮਿੰਟ ਹੋਇਆ ਵੀਰੇ ਜਮਾ।
2:13 ਹੋਇਆ, ਦੁਪਹਿਰ ਦੀ ਟਾਈਮ ਦੀ ਵੀਡੀਓ ਮੰਨ ਲਓ।
ਹਾਂ, ਹਜੇ ਤਾਂ ਇਹਨਾਂ ਲਾ ਵੀ ਚਵਾਈ ਤੇ ਬਾਈ 4 ਘੰਟੇ 3 ਘੰਟੇ ਪਏ ਆ, ਜੇ ਮੰਨੀਏ 5 5:30 ਚੋਣੇ ਆਪਾਂ।
ਹਾਂ ਉਹ ਹਾਂ ਟਾਈਮ ਤੇ ਜਾ ਕੇ ਤਾਂ ਕਰਮ ਵਾਲੀ ਧੰਨ ਧੰਨ ਕਰਾ ਦੂ।
ਹਾਂ ਜਮਾਂ ਵੀਰੇ
ਤੇ ਥਣ ਥੁਣ ਨਾ ਜਮਾ ਸੂਤ ਲਾ ਲਿਓ, ਚਾਹੇ ਬਰਾਬਰ ਨਚਾਰੇ ਤੇ ਗੈਬ ਗੂਬ ਨਾ ਕੱਲਾ ਕੱਲਾ ਥਣ ਆ, ਦੇਖ ਲਓ ਹਵਾਨਾ।
ਸੀਲ ਠੰਡੀ ਪੂਰੀ ਆ ਬਾਈ, ਦੋਨੇ ਪਾਸੇ ਬਹਿ ਕੇ ਚਵਾਈ ਕਰਾਉਂਦੀ ਆ, ਦੋਨੇ ਪਾਸੇ ਗਾਈਆਂ ਵਾਂਗੂ ਜਮਾਂ।
ਠੀਕ ਹੈ ਬਾਈ,
ਤੇ ਗੂਠੇ ਦੇ ਨਾਲ ਚੋਣ ਮੋਟਾ, ਪੋਲੀ ਧਾਰ ਪੂਰੀ ਜਮਾਂ ਵੀਰੇ।
ਜਮਾ ਸਹੀ ਦੀ ਵਾਲੀ ਹੈ।
3 ਕਿਲੋ ਦੀ ਗਾੜੀ ਆ ਵੀਰੇ, 3 ਕਿਲੋ ਦੀ ਗਾੜੀ।
ਕੁਲਦੀਪ, ਜੇ ਹੁਣ ਆਪਾਂ ਇਹਦੀ ਨਗਦ ਤੇਰਾ ਚੰਗਾ ਹੈ, ਦੁੱਧ ਦੀ ਗੱਲ ਕਰੀਏ ਜਮਾ ਤਸੱਲੀ ਵਾਲਾ
ਹਾਂਜੀ, ਦੁੱਧ ਵੀਰੇ ਜਮਾਂ ਕਿਲੋਆਂ ਚ ਆ, ਕਿਲੋ ਕੰਡੇ ਵਾਲਾ 17 ਕਿਲੋ ਦੁੱਧ ਆ ਇਸ ਟਾਈਮ ਜਮਾਂ।
ਮਿਣ ਕੇ ਦੇ ਦੇਗਾ।
ਚੌਥਾ ਦਿਨ ਸੂਈ ਨੂੰ ਆ ਬਾਈ ਜਮਾਂ।
ਠੀਕ ਹੈ, ਜਮਾ ਓਟ ਦਾ ਤਸੱਲੀ ਵਾਲਾ।
ਬੰਦਾ ਦੰਦ ਪੱਟ ਲੈ, ਮਾਸ ਨਹੀਂ ਰਿਹਾ ਦੰਦਾਂ ਤੋਂ ਕੱਟਰੂ ਦੇ ਵੀਰੇ ਜਮਾਂ, ਚੌਥਾ ਦਿਨ ਅੱਜ।
ਠੀਕ। ਲਓ ਵੀ ਸੱਜਣੋ, 17 ਲੀਟਰ ਕਹਿੰਦਾ ਠੰਡਾ ਕਰਕੇ ਕੰਡੇ ਦੇ ਮਿਣ ਕੇ ਦੇ ਦੂੰ।
ਤੇ ਮਗਰ ਕੱਟੀ ਆ ਵੀਰੇ ਇਹਦੇ,
ਤੇ ਮਗਰ ਵੀ ਫੀਮੇਲ ਆ ਗਈ। ਤੇ ਜੇ ਮੈਂ ਬਿਊਟੀ ਦੀ ਗੱਲ ਕਰਾਂ, ਸ਼ੌਕੀਨ ਵੀ ਬਾਹਲੀ ਐ। ਦੂਜਾ ਸੂਆ ਕੁਲਦੀਪ,
ਦੂਜਾ ਸੂਆ ਝੋਟੀ ਆ ਬਾਈ ਜਮਾਂ, ਜਮਾਂ ਰੀਜਨਲ ਦੂਜਾ ਸੂਆ ਵੀਰੇ।
ਜਮਾ ਓਰੀਜਨਲ। ਆਹ ਦੇਖ ਲਓ ਸੱਜਣੋ, ਅੰਦਰ ਬਾਹਰ ਦਾ ਅੰਡਰ ਹੈ ਕਰਮ ਵਾਲੀ ਦੀ ਨਾ ਧਾਨ
ਜਿਵੇਂ ਹਰਿਆਣੇ ਹਰਿਆਣੇ ਦੇ ਕਰੀ ਜਾਂਦੇ ਬਾਈ, ਆਪਣੀ ਪੰਜਾਬ 'ਚ ਝੋਟੀ ਚੰਗੀ ਆ ਜਮਾਂ, ਪੰਜਾਬ ਦੀ ਝੋਟੀ ਆ।
ਜਾਂ ਮੈਂ ਤਾਂ ਆਪ ਕੁਲਦੀਪ, ਬਾਕੀ ਯਾਰ ਮੁੰਡੇ ਨੇ ਨਾ ਕਮਾਲ ਕਰਤੀ, ਤੋਹਫਾ ਹੀ ਦਿਖਾਦਾ।
ਤੇ
ਆਹ ਦੇਖ ਲਓ ਸੱਜਣੋ, ਕਰਮ ਵਾਲੀ ਦਾ ਪੰਡ ਦੇ ਦੀ ਆ ਤੇ ਗਾੜੀ ਗੂੜੀ ਪਛਾੜੀ ਨਾ ਲਿਓਟੀ ਬਹੁਤ ਬਾ ਕਮਾਲ ਲੱਗੀ ਹੋਈ ਆ।
ਕੱਦ ਦੇਖ ਲੈ ਬਾਈ, ਲੈ ਪੂਰਾ ਫੁੱਲ ਕੱਦ ਆ ਜਮਾ ਜਮਾ ਮੇਰੇ ਬਾਈ।
ਹਾਂ ਕੁਲਦੀਪ, ਤੇਰੇ ਉੱਤੋਂ ਦੀ ਡੱਬਦੀ ਆ ਉਹ ਜਮਾ।
ਹਾਂ
ਨਹੀਂ, ਸਿਆਣੀ ਹੈ ਗੱਲ ਕੁਲਦੀਪ ਦੀ ਵੀ। ਕੁਲਦੀਪ, ਪਿੱਠ ਬੜਾ ਬੜਾ ਕਮਾਲ ਦਾ ਯਾਰ ਹਨਾ।
ਜਮਾ ਵੀਰੇ ਸਟੇਟ ਪਈ ਆ ਜਮਾ ਉੱਤੇ ਸਾਫ ਸੁਥਰੀ ਜਮਾ।
ਹਾਂ, ਆਹ ਦੇਖ ਲਓ ਲੈਗ ਸਕੋਰ ਤੇ ਕਰਮ ਵਾਲੀ ਚੰਗੀ ਹੈ ਕੁਲਦੀਪ, ਤਿਆਰੀ ਚੰਗੀ ਹੈ।
ਹਾਂਜੀ ਬਾਈ, ਜਮਾ ਬਾਈ।
ਦਿਨ ਵੀ ਚੌਥਾ ਹੈ ਹਨਾ ਸੂਈ ਨੂੰ।
ਦਿਨ ਚੌਥਾ ਬੌਲੇ ਜਾ ਬਾਈ, ਹਜੇ ਦੁੱਧ ਪਾੜਦਾ ਹੋਊਗਾ ਜਮਾ
ਜਦੋਂ ਮੈਲੇ ਮੂਲੇ ਚੱਲ ਗਈ ਤਸੱਲੀ ਵਾਲਾ ਦੁੱਧ
ਬਾਈ, ਜਮਾ ਤਸੱਲੀ 20 ਤੋਂ ਪਲੱਸ ਚੱਲੂ ਬਾਈ ਝੋਟੀ ਜਮਾ। 4 ਕਿਲੋ ਮਾਮੂਲੀ ਗੱਲ ਆ ਝੋਟੀ ਨੂੰ ਵਧਣਾ ਜਮਾ।
ਮੇਲੇ 'ਚ ਖੜਨ ਵਾਲੀ।
ਮੇਲੇ ਹਾਈ ਝੋਟੀ ਮੇਲੇ ਵਾਲੀ ਆ ਵੀਰੇ।
ਹਾਂ, ਸੇਵਾ ਵਾਲੇ ਹੱਥ ਥੱਲੇ ਆ ਗਈ ਕਿੰਨਾ ਹਨਾ।
ਹਾਂ ਹਾਂ ਜਮਾ। ਇਹੀ ਹਰਿਆਣੇ ਦੀ ਝੋਟੀ ਹੁੰਦੀ ਬਾਈ 5 ਲੱਖ ਵਾਲਾ 6 ਲੱਖ ਮੰਗ ਕੇ ਖੜ ਜਾਂਦਾ ਜਮਾ।
ਹਾਂ, ਇਹ ਵੀ ਗੱਲ ਸਹੀ ਹੈ ਬਾਈ ਦੀ ਕੁਲਦੀਪ ਦੀ। ਕਹਿੰਦਾ ਜੇ ਕਿਤੇ ਇਹੀ ਹਰਿਆਣੇ 'ਚ ਹੁੰਦੀ ਨਾ, ਇਹਦਾ ਹੀ ਨਹੀਂ ਪਤਾ ਕੀ ਰੇਟ ਕਰਨਾ ਸੀ।
ਹਾਂਜੀ,
ਇੱਕ ਨਾ ਨੰਬਰ ਬੋਲ ਤੇਰਾ ਜਲਦੀ ਜਲਦੀ ਵੀਡੀਓ 'ਚ।
ਨੰਬਰ ਬਾਈ 88476 62161 ਬਾਈ।
ਹਾਂਜੀ ਬਾਈ, ਠੀਕ ਹੈ। ਜੇ ਕੁਲਦੀਪ ਹੁਣ ਨਾ ਆਪਾਂ ਇੱਕ ਨੰਬਰ ਵਾਲੀ ਦੀ ਗੱਲ ਹੋਰ ਕਰੀਏ ਹਨਾ, ਕਰਮ ਵਾਲੀ ਪ੍ਰਮਾਤਮਾ ਜਿਹੜੇ ਵੀ ਘਰ ਦਾ ਸ਼ਿੰਗਾਰ ਬਣੂਗੀ ਹਨਾ, ਚੰਗੀ ਚੁੰਗੀ ਦਾ ਬਹੁਤ ਹੈ, ਯਾਦ ਕਰੂ।
ਹਾਂਜੀ ਹਾਂ ਵੀਰੇ, ਹਾਂ ਬਾਈ, ਬਾਹਲੀ ਚੰਗੀ ਆ ਬਾਈ। ਮਹਾ ਜਾਤ ਪਣ ਵਾਲਾ ਝੋਟੀ ਜੀ ਜਮਾ। ਆਲਾ ਕਹਿੰਦਾ ਜੇ ਬਿਊਟੀ ਚ ਪਾਉਣ ਵਾਲੀ ਵੀ ਆ, ਮੰਨ ਕੇ ਚੱਲ ਕੱਲਾ ਮਿਲਕ ਤੇ ਨਹੀਂ ਦੁੱਧ ਤੇ ਨਹੀਂ ਜਮਾ ਵੀਰੇ।
ਹਾਂ ਹਾਂ, ਬਿਊਟੀ ਤੇ ਮਿਲਕ ਲੈਣ ਦੋਨਾਂ 'ਚ ਚੱਲਣ ਵਾਲੀ ਹੈ।
ਜੇ ਇੱਕ ਵਾਰੀ ਬਾਈ ਯਾਰ ਝੋਟੀ ਲੈ ਗਿਆ ਕੋਈ, ਯਾਦ ਰੱਖੂ, ਮੁੜ ਕੇ ਵਾਲਾ ਫੋਨ ਕਰਿਆ ਕਰੂ ਬਾਈ ਯਾਰ ਹੋਰ ਝੋਟੀ ਦੇ ਇਹਦੇ ਨਾਲ।
ਹਾਂ ਹਾਂ, ਨਹੀਂ ਕਰਮ ਵਾਲੀ ਨੂੰ ਚੈੱਕ ਕਰ ਲਿਓ, ਤੁਹਾਨੂੰ ਆਪਾਂ ਤੁਰਦੀ ਦਿਖਾਵਾਂਗੇ, ਕਰ ਲਓ ਚੈੱਕ। ਲਿਓਟੀ ਤੇ ਹਵਾਨਾ ਨਾ ਕਮਾਲ ਦਾ ਲੱਗਿਆ ਹੋਇਆ, ਸੋਹਣਾ ਹੈ, ਕੂਨੀ ਕਾਨੀ ਵੀ ਬਾਹਲੀ ਹੈ। ਆਹ ਦੇਖ ਲਓ ਬਾਈ ਜਮਾ ਤੋਰੀ ਫਿਰਦਾ ਜਿਵੇਂ ਮੇਲੇ 'ਚ ਫਿਰਦੀਆਂ ਹੁੰਦੀਆਂ ਨਾ। ਉਹ ਕੁਲਦੀਪ ਦਿਖਾ ਦੇ ਆਪਣੇ ਸੱਜਣਾ ਨੂੰ, ਲੈ ਚੱਲ ਉੱਥੀ। ਆਹ ਦੇਖ ਲਓ ਸੱਜਣੋ, ਭਲਵਾਨਾਂ ਵਾਂਗੂ ਤੁਰਦੀ ਐ, ਕਰਮ ਵਾਲੀ ਚੰਗੀ ਐ ਤੇ ਮਿਲਕ ਲੈਣ ਦੇ ਵਿੱਚ ਵੀ 17 ਲੀਟਰ ਤਿਆਰ ਐ। ਲੈ ਕੁਲਦੀਪ,
ਹਾਂਜੀ,
ਡਰ ਜਾ ਲੱਗੀ ਜਾਂਦਾ ਥੋੜਾ ਜਿਹਾ, ਰੇਟ ਵੀ ਨਾ ਕਿਤੇ ਬਾਹਲਾ ਕਰਦੇ ਵੀ ਕੁਲਦੀਪ ਹਨਾ, ਕਿਉਂ ਜਦੋਂ ਨਗ ਚੰਗਾ ਹੁੰਦਾ ਹਨਾ, ਚਲ ਹਾਸੀ ਮਖੌਲ ਵੀ।
ਨਹੀਂ ਰੇਟ ਨਹੀਂ ਬਾਹਲਾ ਵੀਰੇ ਕੋਈ। ਹਾਂ ਹਾਂ, ਲੱਗਦਾ ਯਾਰ ਚੰਗਾ ਜੇ ਹਰਿਆਣੇ ਚ ਹੁੰਦੀ ਵੀ ਵਾਲਾ 5 5.5 6 ਲੱਖ ਰੁਪਏ ਤੱਕ ਵੀ ਮੰਗ ਲੈਂਦਾ।
ਹੁਣ ਜਾਇਜ਼ ਜਿਹਾ ਰੇਟ ਆ, ਘਰ ਦੇ ਆਫਰ ਫਿਰ ਦੀਵਾਲੀ ਤੇ ਧਮਾਕਾ, ਜਾਇਜ਼ ਜਿਹਾ ਦੱਸ ਦੇ।
ਆਹ ਰੇਟ ਯਾਰ ਬਾਈ ਕੋਈ ਨਹੀਂ ਦੇ ਸਕਦਾ, ਜਿੱਥੇ ਮਰਜੀ ਆਪਣੇ ਮੰਨ ਕੇ ਚੱਲ ਵੀ ਨਾਲ ਬਰੋਬਰ ਖੜ ਜੇ ਬੰਦਾ, ਝੋਟੀ ਭਾਲ ਦੇ ਇਹਦੇ ਨਾਲ ਦੀ।
ਠੀਕ ਹੈ,
17 ਕਿਲੋ ਦੁੱਧ ਹੁਣ ਤਿਆਰ ਆ, ਚੌਥਾ ਦਿਨ ਇਹ ਸੂਈ ਨੂੰ ਆ। ਤੇ ਐ ਲਾਲਾ ਵੀ 20 ਤੋਂ ਪਲੱਸ ਚੱਲਣਾ, 21 ਚੱਲ ਪਏ 22 ਚੱਲ ਪਏ ਝੋਟੀ ਨੇ।
ਠੀਕ ਹੈ, ਠੀਕ ਹੈ,
3-4 ਕਿਲੋ ਕੋਈ ਵਧਣਾ ਮਾਮੂਲੀ ਗੱਲ ਹੀ ਨਹੀਂ, ਆਰਾਮ ਨਾਲ ਵਧੂ ਵੀਰੇ ਸੇਵਾ ਨਾ।
ਠੀਕ ਹੈ ਬਾਈ।
ਤੇ ਹੁਣ ਰੇਟ ਵੀਰੇ ਇਹਦਾ 2.25 ਲੱਖ ਰੁਪਇਆ।
2.25 ਲੱਖ।
ਹਾਂ ਹਾਂ, ਮਾਨ ਤਾਨ ਬਾਈ ਹੋ ਜੂ ਕੋਈ ਚੱਕਰ,
ਥੋੜਾ ਜਿਹਾ ਮਾਨਤਾਨ ਹੋਰ ਕਰ ਦੇ ਕੁਲਦੀਪ, ਥੋੜਾ ਜਿਹਾ ਕਰ ਹੀ ਦੇ ਮਾੜਾ ਜਿਹਾ, ਚਾਹੇ ਘੱਟ ਕਰ ਦੇ।
2.20 ਦੀ ਝੋਟੀ ਦੇ ਦਾਂਗੇ ਵੀਰੇ।
ਲੈ ਉਹ ਵੀ ਸੱਜਣੋ, 5000 ਆਪਾਂ ਘੱਟ ਕਰਾਤਾ। ਬਾਕੀ ਤੁਸੀਂ ਜਿਹੜਾ ਕੋਲੇ ਆ ਕੇ ਮੋਹ ਪ੍ਰੇਮ ਦਿਖਾਓਗੇ ਨਾ ਗੱਲਬਾਤ, ਬਾਕੀ ਜਦੋਂ ਤੁਸੀਂ ਬਹੁਤ ਪਿਆਰ ਦਿੰਦੇ ਹੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਾਕੀ ਇਹ ਆਪਣੀ ਪਿੰਡ ਬਦਿਆਲਾ ਕੁਲਦੀਪ ਦੇ ਫਾਰਮ ਤੋਂ ਵੀਡੀਓ ਆ। ਚੰਗਾ ਬੁੱਲ ਤਿਆਰ ਕਰੀ ਜਾਂਦੇ ਆ, ਧਮਾਲਾਂ ਪਾਈ ਜਾਂਦਾ, ਉਹ ਦੇਖ ਲਓ ਸਾਡੇ ਆਉਣ ਤੇ ਉਹ ਵੀ। ਤੇ ਚੰਗੀਆਂ ਘਰ ਦੇ ਨਗ ਰੱਖੇ ਹੋਏ ਆ, ਸੇਲ ਪਰਚੇਜ ਦਾ ਕੰਮ ਹੈ ਕੁਲਦੀਪ।